ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ।
Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab।
ਜੀ ਕਿੱਦਾਂ ਹੋ ਸਾਰੇ? ਮੈਂ ਇਹਨਾਂ ਕੋਲ ਨਹੀਂ ਪੁੱਛਿਆ, ਤੁਹਾਡੇ ਕੋਲ ਪੁੱਛਿਆ, ਇਸ ਤੋਂ ਪਹਿਲੇ ਜਵਾਬ
ਕਿੱਦਾਂ ਹੋ ਤੁਸੀਂ ਸਾਰੇ? ਅਸੀਂ ਆ ਬਹੁਤ ਵਧੀਆ ਅਲਹਮਦੁਲਿਲਾ। ਬਸ ਮੌਸਮ ਦੇ ਜਿਹੜੇ ਕੋਈ ਅਸਰਾਤ ਨਹੀਂ, ਕਿਸੇ ਦਾ ਗਲਾ ਖਰਾਬ, ਕਿਸੇ ਦਾ ਨਜ਼ਲਾ, ਉਹ ਥੋੜੇ ਬਹੁਤ ਹੈ ਨੇ।
ਉਹ ਤੁਹਾਨੂੰ ਨਜ਼ਰ ਆ ਰਹੇ ਨੇ ਦੋਨਾਂ ਦੇ ਉੱਤੇ।
ਚਲੋ ਬਸ ਕਰ ਜਾਇਆ ਕਰੋ ਤੁਸੀਂ, ਹਰ ਵੀਡੀਓ ਦੇ ਪਿੱਛੇ ਆਹੀ ਦੱਸਣ ਲੱਗ ਜਾਂਦੇ ਹੋ ਕਿ ਮੌਸਮ ਬੰਦਿਆਂ ਤੁਹਾਡਾ ਗਲਾ ਖਰਾਬ ਆ।
ਯਾਰ ਮੇਰੀ ਗੱਲ ਸੁਣੋ, ਮੇਰੀ ਤਬੀਅਤ ਖਰਾਬ ਆ, ਮੈਂ ਤੇ ਦੱਸਣਾ ਨਾ, ਤੂੰ ਆਪੇ ਪੁੱਛਿਆ ਕਿੱਦਾਂ ਹੋ ਤੁਸੀਂ ਸਾਰੇ। ਹਾਂ, ਤੁਹਾਡਾ ਕੀ ਹਾਲ ਆ?
ਬੰਦਾ ਪੁੱਛੇ ਭੈਣ ਭਰਾਵਾਂ ਨੇ ਤੁਹਾਨੂੰ ਹੁਣ ਦਵਾਈ ਲੈ ਕੇ ਦੇਣੀ ਆ।
ਕੀ ਪਤਾ ਲੈ ਦੇ ਉੱਥੋਂ ਭੇਜ ਦੇਣ ਦਵਾਈ।
ਉੱਥੋਂ ਦੀ ਸਪੈਸ਼ਲ ਲੱਭਦੀ।
ਹਾਂਜੀ, ਅੱਜ ਕਾਫੀ ਦੇਰ ਬਾਅਦ
ਮੈਡੀਸਨ ਅੱਛੀ ਇੰਡੀਅਨ।
ਉੱਥੋਂ ਵੈਸੇ ਨਾ ਦੀਪ ਫਤਿਹ, ਉੱਥੋਂ ਵੈਸੇ ਤੁਹਾਨੂੰ ਦੇਸੀ ਘਿਓ ਜਿਹੜਾ ਉਹ ਖਾਲਸ ਲੱਭੇਗਾ।
ਹੀ ਵੇਖਣ ਲੱਗੇ ਆ ਨਾ ਦੀਪ ਫਤਿਹ ਦਾ। ਓ ਯੈਸ, ਬਿਲਕੁਲ।
ਹਾਂ, ਦੇਸੀ ਘਿਓ।
ਦੇਸੀ ਘਿਓ ਦੁੱਧ ਚ ਪਾ ਕੇ ਪੀਵੋ, ਦੇਖਣਾ ਤੁਹਾਡੇ ਜਿਸਮ ਦੀਆਂ ਦਰਦ ਖਤਮ।
ਨਾ ਵੈਸੇ ਕਹਿੰਦੇ ਨੇ ਗਰਮ ਗਰਮ ਦੁੱਧ ਦੇ ਵਿੱਚ ਨਾ ਦੋ ਚਮਚੇ ਘਿਓ ਦੇ ਪਾ ਕੇ ਪੀਓ ਨਾ, ਬੜੀ ਟਕੋਰ ਮਿਲਦੀ,
ਹਾਂ,
ਨਾਲ ਇੱਕ ਹਲਦੀ ਦਾ ਚਮਚ ਪਾ ਲਓ ਤੇ ਉਹਨੂੰ ਚੰਗੀ ਤਰ੍ਹਾਂ ਪਕਾਓ, ਫਿਰ ਇਹਨੂੰ
ਬੜਾ ਮਜ਼ਾ ਆਉਂਦਾ।
ਆਹ ਵੇਖ ਹਲਦੀ ਬੈਠੀ।
ਪੀਵੋ।
ਨਿੱਕੇ ਹੁੰਦੇ ਕਹਿਣਾ ਹਲਦੀ ਤੇਰਾ ਵਿਆਹ ਜਲਦੀ
ਅੱਛਾ ਦੀਪ ਫਤਿਹ, ਤੇਰਾ ਵਿਆਹ ਜਾਮ ਨੂੰ, ਤੇਰਾ ਵਿਆਹ ਸ਼ਾਮ
ਉਹ ਇੱਕ ਗਾਣਾ ਵੀ ਹੈਗਾ।
ਸ਼ਾਮ ਨੂੰ।
ਨੂੰ।
ਅੱਛਾ, ਤੂੰ ਵੀ ਕੋਈ ਕੰਮ ਛੱਡਿਆ ਨਹੀਂ ਹੈਗਾ। ਵੈਸੇ ਹੀ ਤੂੰ ਮੰਮੀ ਡੈਡੀ ਬਣਦੀ ਰਹਿੰਦੀ ਹਰ ਟਾਈਮ।
ਤੁਹਾਨੂੰ ਉਹਦਾ ਪਤਾ ਹੈ?
ਚਿੱਦੀਆਂ ਤੂੰ ਖੇਲੀਆਂ ਨੇ, ਸ਼ਾਮ ਨੂੰ ਜਾਮ ਨੂੰ ਵਿਆਹ ਤੂੰ ਕਰਾਇਆ।
ਨਹੀਂ ਨਹੀਂ, ਉਹ ਤੇ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਚਿੜੀਆ ਦਾ, ਜੋ ਸਾਡੇ ਟਿੱਬੇ ਦੀ ਗਲੀ ਦੇ ਵਿੱਚ 24 ਘੰਟੇ ਚੱਲਦੀ ਹੈ, 24 ਘੰਟੇ।
ਝੂਠੀ।
ਹਾਂ, ਬੱਚੇ ਖੇਡਦੇ ਨੇ।
ਅੱਛਾ ਆਹ ਦੇਖੋ, ਉਹ ਵਾਲੀ ਤੁਹਾਨੂੰ ਯਾਦ ਆ?
ਕਿਹੜੀ?
ਇੱਕ ਕੋਈ ਇੱਕ
ਨਹੀਂ, ਮੈਂ ਨਹੀਂ ਕਹਿਣਾ, ਪਤਾ ਨਹੀਂ ਕੀ ਹੋਣਾ।
ਕੌਣ ਸਹੀ ਬੜਾ ਸੋਹਣਾ ਹੈ, ਕੌਣ ਸਹੀ
ਨਾ ਨਾ, ਤੂੰ ਕਹਿ ਦੇਂਗੀ, ਮੈਨੂੰ ਨਹੀਂ ਪਤਾ ਇੱਕ ਕੁੱਕ ਦਾ।
ਯਾਰ ਮੈਂ ਯਾਰ ਕੋ ਇੱਕ
ਮੈਨੂੰ ਕੀ ਪਤਾ ਹੁਣ ਇੱਕ ਦਾ ਕੀ ਬਣਦਾ।
ਕੋ ਨਾ ਕੋ ਇੱਕ ਜਰਾ ਕਰੋੜ ਕੇ ਕਹੋ ਇੱਕ।
ਕਹਿ ਦੇ ਫਿਰ ਤੂੰ।
ਰੋੜ ਕੇ ਪਤਾ ਨਹੀਂ ਕਿਵੇਂ ਆਖਣਾ।
ਚਲੋ ਕਹੋ ਨਾ ਇੱਕ, ਇੰਜ ਕਹਿ ਦੋ।
ਇੱਕ।
ਖਾਜਵੀ ਦੀ ਬਿੱਠ।
ਵੇਖਿਆ ਗੰਦੀਆਂ ਗੱਲਾਂ, ਇਹ ਨਹੀਂ ਪਤਾ ਜਵਾਕਾਂ ਨੇ ਵੀ ਵੇਖਣੀਆਂ ਨੇ ਵੀਡੀਓ। ਚਲੋ ਜੀ, ਅੱਜ ਆਪਾਂ ਦੀਪ ਫਤਿਹ ਦੀ,
ਓਹੋ ਸੌਰੀ ਯਾਰ, ਕੱਟ ਦੇਣਾ ਵੀਡੀਓ। ਅੱਛਾ ਅੱਜ ਦੀਪ ਭਾਜੀ ਦੀ ਵੀਡੀਓ ਆ ਜੀ। ਵੈਸੇ ਮੈਂ ਗਲਤ ਕੀਤਾ, ਬੱਚੇ ਅੱਗੇ ਵੀ ਵੀਡੀਓ ਚ ਆ ਸਕਦੇ ਆ ਜੀ।
ਬੱਚਿਆਂ ਨੇ ਹੁਣ ਇੱਕ ਦੂਜੇ ਦੀ ਛਿੱਟ ਬਣਾ ਲੈਣੀ ਆ।
ਮਾਜ਼ਰਤ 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 ਜੀ। ਅੱਜ ਘਰਵਾਲੀ ਨਾਲ ਤੂੰ ਤੂੰ ਮੈਂ ਮੈਂ
ਤੂੰ ਤੂੰ ਮੈਂ ਮੈਂ ਹੋ ਗਈ,
ਤੂੰ ਤੂੰ ਮੈਂ ਮੈਂ।
ਹੋ ਗਈ।
You you I I ਹੋ ਗਈ, You you I I ਹੋ ਗਈ।
You you. ਚਲੋ ਜੀ ਦੀਪ ਫਤਿਹ ਭਾਜੀ ਲਾਓ ਫਿਰ।
ਤੂੰ ਤੂੰ ਮੈਂ ਮੈਂ ਹੋ ਗਈ ਜੀ, ਤੂੰ ਤੂੰ ਮੈਂ ਮੈਂ।
ਵੇਖਦੇ ਆ ਜੀ।
ਓਏ, ਅੱਖਾਂ ਸੁੱਜੀਆਂ ਰੋ ਕੇ।
ਕੀ ਹਾਲ?
ਵਾਹ ਓਏ,
ਸਤਿ ਸ੍ਰੀ ਅਕਾਲ।
ਹੂੰ।
ਸਤਿ ਸ੍ਰੀ ਅਕਾਲ ਤੁਹਾਨੂੰ। ਸਤਿ ਸ੍ਰੀ ਅਕਾਲ ਤੁਹਾਨੂੰ।
ਅੱਜ ਵੀਰੇ ਨੂੰ ਲੱਗਦਾ ਕੁੱਟ ਪਈ ਆ, ਕੁਛ
ਲੱਗਦਾ ਹੈ।
ਸਤਿ ਸ੍ਰੀ ਅਕਾਲ।
ਲੱਗਦਾ ਪਿਆ, ਆਵਾਜ਼ ਨਹੀਂ ਨਿਕਲਣੀ।
ਮੈਂ ਸੋਚਿਆ ਮੈਨੂੰ ਕਹਿਣ ਦੇ।
ਨਹੀਂ, ਤੈਨੂੰ ਹੁਣ ਕਹਿਣ ਦਿਆਂ।
ਹਾਂ, ਇੰਨੀ ਇੱਜ਼ਤ।
ਇੱਜ਼ਤ ਬਣਦੀ ਆ, ਇੱਜ਼ਤ ਦਿੰਦਾ ਨਹੀਂ।
ਕੁੱਟ ਖਾ ਕੇ।
ਯਾਰ ਆਵਾਜ਼ ਉੱਚੀ ਕਰਨਾ ਜ਼ਰਾ ਤੇ ਆਵਾਜ਼ ਉੱਚੀ ਕਰਨਾ।
ਹੈਂ? ਹੂੰ।
ਹਾਂ।
ਕੈਮਰਾ ਖੋਲ ਕੇ।
ਹਾਂ, ਵਿਖਾਈ ਕੀ ਪੀਣ ਡਈ? ਇੱਧਰ ਵਿਖਾਈ।
ਇੱਧਰ ਵਿਖਾਇਓ।
ਕਾਵਾ।
ਕਾਵਾ।
ਹੂੰ।
ਕੀ ਹੈ?
ਕਾਵਾ।
Apple cider.
ਹਾਂ,
Apple cider vinegar.
Apple
Apple cider
Apple cider.
cider
vinegar, apple cider vinegar.
ਸੇਬ ਦਾ ਸਿਰਕਾ।
ਹੂੰ।
ਔਰ ਪੈਗ ਤੇ ਨਹੀਂ ਲਾਉਣ ਦੀ ਸੇ।
ਪੈਗ ਲਾਉਣ ਦੀ ਪਤਾ ਨੀ ਕੀ ਪੀ ਜਾਂਦੀ ਨੂਰ ਜਿਹਾ।
ਲੈ।
ਅੱਛਾ, ਬਹੁਤ ਅੱਛਾ ਹੁੰਦਾ, weight lose ਕਰਦਾ।
ਹੈ,
ਹੂੰ।
ਇਹਦਾ ਕੀ ਫਾਇਦਾ?
ਕੁਝ ਵੀ ਨਹੀਂ, ਓਦਾਂ ਹੀ।
ਇੱਕ ਮਿੰਟ ਖਲੋ ਜਾ, ਦੱਸ ਫਾਇਦਾ ਦੱਸ। ਇੱਕ ਮਿੰਟ ਰੁਕ ਜਾ, ਮੈਂ ਇੱਧਰ ਤੇਰੇ ਨਾਲ ਗੱਲ ਕਰਦਾ।
ਬਸ ਉਹ।
ਨਹੀਂ, ਖਲੋ ਜਾ। ਇਹ ਪ੍ਰੋਗਰਾਮ ਸ਼ੁਰੂ ਹੋ ਗਿਆ ਆਪਣਾ।
ਹਾਂ।
ਆ ਕਰਤਾ ਨਾ। ਆ ਸਿਹਤ ਬੜੀ ਖਰਾਬ, ਗਲਾ ਖਰਾਬ,
ਹਾਂ। ਹਾਂ।
ਹਾਏ।
ਬੁਖਾਰ, ਪਿੰਡਾ ਤਪਣ ਦਿਆ।
ਹਾਂ। ਉਹ ਤੇ ਇੰਨਾ ਕਿ ਰੋਟੀਆਂ ਮੈਂ ਇੱਥੇ ਲਾਈਆਂ ਵਾ, ਰੋਟੀਆਂ ਮੈਂ ਪਿੰਡੇ ਤੇ ਲਾਈਆਂ ਵਾ ਕਿ ਗੈਸ ਥੋੜੀ ਬਾਲਿਆ ਆਪਾਂ।
ਓ ਖਲੋ ਜਾ ਕੇ।
ਤਪਣ ਦਿਆ ਕਿਤੇ। ਵੇਖਣ ਤੋਂ ਲੱਗਣ ਡਿਆ ਬਿਮਾਰ ਬੰਦੇ ਦੇ ਮੂੰਹ 'ਚ ਤੇ
ਨਹੀਂ ਲੱਗਣ ਡਿਆ।
ਹਾਂ, ਨਹੀਂ ਲੱਗਦੇ ਪਏ ਨੇ ਭਾਜੀ ਅੱਜ
ਰਾਜੀ ਬੰਦੇ ਦੇ ਮੂੰਹ 'ਚ ਫਰਕ
ਇੱਕ ਮਿੰਟ,
ਬਿਮਾਰ ਨੇ।
ਹੁੰਦਾ, ਫਰਕ ਹੁੰਦਾ, ਫਰਕ ਹੁੰਦਾ।
ਇਹਦੀ ਸੁਣ ਲਓ।
ਆਖੀ ਝੂਠ ਦੇ ਕੋਈ ਪੈਰ ਥੋੜੀ ਹੁੰਦੇ।
ਅੱਖਾਂ ਤੋਂ ਲੱਗਣ,
ਉਹ ਨਹੀਂ ਨਹੀਂ,
ਅੱਖਾਂ ਖਿੱਚੀਆਂ
ਝੂਠ ਝੱਟ ਹੀ
ਲੱਗਦਾ ਪਿਆ,
ਖਿੱਚੀਆਂ
ਫੜਿਆ ਜਾਂਦਾ।
ਲੱਗਦਾ ਪਿਆ।
ਲੱਗਣ
ਤੇਰੇ ਹੱਥ ਵੀ ਨਹੀਂ ਹੈਗੇ, ਤੇਰੀ ਕੱਲੀ ਜੀਭ ਹੀ ਆ।
ਕੋਈ ਨਹੀਂ, ਹੈ ਤੇ ਹੈ ਨਾ ਜੀਭ। ਝੂਠ ਤੇ
ਡੋਂਟ.
ਅੱਖਾਂ ਖਿੱਚੀਆਂ ਖਿੱਚੀਆਂ ਲੱਗਣ ਡਈਆਂ।
ਨਹੀਂ ਨਾ ਹੈਗਾ।
ਓਏ ਇੱਕ ਮਿੰਟ ਖਲੋ ਜਾ,
ਜੀਭ ਸਾਰਿਆਂ ਦੀ ਆ।
ਪਰ ਚੱਲਦੀ ਤੇਰੀ ਆ।
ਅੱਛਾ, ਉਹ ਤੇ ਲੱਗਦਾ ਹੀ ਹੈ ਨਾ।
ਓਏ ਇੱਕ ਮਿੰਟ, ਵੇਖ, ਓਏ ਚੁੱਪ ਨਹੀਂ ਕਰ।
ਮੈਨੂੰ ਤੇ ਨਹੀਂ ਲੱਗਦਾ।
ਦੀਪ ਸਾਰਿਆਂ ਦੀ ਪਰ ਚੱਲਦੀ ਇਹਨਾਂ ਦੀ ਆ।
ਚੱਲਦੀ ਤੇਰੀ।
ਮੈਂ ਨਾ ਵੀ ਕੀ ਮੈਂ ਸ਼ੋਅ ਕਰਨਾ ਵਾ, ਮਤਲਬ ਕੀ ਪ੍ਰੋਗਰਾਮ ਕਰਾਂ ਤੁਹਾਡੇ ਨਾਲ?
ਹਾਂ।
ਆਹੋ।
ਤੇ ਗੱਲ ਤੇ ਗੱਲ ਚਾੜੀ ਆਉਂਦੀ ਆ, ਤੂੰ ਇੱਥੇ ਆਣ ਕੇ ਬਹਿ।
ਇਹ ਸਾਰਿਆਂ ਨੂੰ ਪਤਾ ਵਾ ਵੀ ਗੱਲਾਂ ਕੌਣ ਜ਼ਿਆਦਾ ਬਣਾਉਂਦਾ।
ਹਮ।
ਮੈਂ ਕਿੱਥੇ ਗੱਲਾਂ ਬਣਾਉਂਦਾ?
ਜੱਗ ਜ਼ਾਹਰ ਹੋ ਗਈ ਹੈ ਹੁਣ।
ਤੇ ਮੈਂ ਗੱਲਾਂ ਬਣਾਉਂਦਾ, ਤੂੰ ਮੂੰਹ ਬਣਾਉਂਦੀ।
ਅੱਜ ਦੀਪ ਭਾਜੀ ਤੇਰਾ ਮਾਸੂਮ ਨਹੀਂ ਲੱਗਦੇ।
ਹਮ, ਤੇ ਫਿਰ ਚਲੋ ਠੀਕ ਹੈ।
ਆ ਨਹੀਂ, ਅੱਜ ਨਾ ਮੈਨੂੰ ਲੱਗ ਰਿਹਾ ਤਬੀਅਤ ਨਹੀਂ ਠੀਕ।
ਅੱਛਾ, ਮੇਰੀ ਗੱਲ ਸੁਣ, ਇਮਾਨਦਾਰੀ ਨਾਲ ਦੱਸੀ।
ਪਹਿਲਾਂ ਨਹੀਂ ਮੂੰਹ ਦਿਖਿਆ। ਹਾਂ, ਪਹਿਲਾਂ ਤੇ ਮੂੰਹ ਤੇ ਵੇਖਦੇ ਨਹੀਂ, ਪਹਿਲਾਂ ਕਿਉਂ ਨਹੀਂ ਮੂੰਹ ਦੇਖਦੇ ਤੁਹਾਨੂੰ?
ਇਮਾਨਦਾਰੀ ਨਾਲ ਦੱਸੀ। ਕਿਦੋਂ?
ਉਹ ਬਾਅਦ ਚ ਮੈਨੂੰ ਮੂੰਹ ਦੇਖਣ ਲੱਗ ਪੈਂਦੇ ਆ।
ਉਦੋਂ ਨਹੀਂ ਤੁਸੀਂ ਪਹਿਲਾਂ ਕਦੋਂ ਉਹ ਨਾਟਕ ਕਰਦੀਆਂ ਤੁਸੀਂ?
ਪਹਿਲਾਂ ਕਿਉਂ ਨਹੀਂ ਮੂੰਹ ਦੇਖਦੇ? ਵਿਆਹ ਤੋਂ ਪਹਿਲਾਂ। ਆ ਨਾਟਕ ਕਰਦੀ ਆ, ਮੈਂ ਕੋਈ ਨਾਟਕ ਨਹੀਂ ਕਰਦੀ, ਸ਼ੁਰੂ ਤੋਂ ਲੈ ਕੇ ਇਦਾਂ ਦੀ ਆ ਮੈਂ।
ਕਰਦੀਆਂ ਕਰਦੀਆਂ ਨਾਟਸ਼ਾਲਾ ਜਾਂ।
ਕੀ ਕੀਤਾ ਮੈਂ ਕਦੀ ਕਦੀ ਨਾਟਕ ਕੀਤਾ? ਨਾਟ ਸ਼ਾਲਾ ਨਾ ਹੁਣ ਨਾ ਮੈਂ ਪਹਿਲਾਂ ਮੈਂ ਸਿੱਧੀ ਸਾਦੀ ਕੁੜੀ
ਮੇਰੀ ਗੱਲ ਸੁਣ ਇੱਕ ਮਿੰਟ ਅਮਾਨ। ਓਏ ਖਲੋ ਜਾ ਕੇ ਮੈਂ ਤੈਨੂੰ ਮੈਂ ਨਹਾ ਧੋ
ਤੂੰ ਕੀ ਲੈ ਕੇ ਆਇਆ ਮੈਨੂੰ?
ਔਰਤਾਂ ਦੀ
ਗਈ ਤੇ
ਤੂੰ ਆਪੇ ਲਿਆਈ ਮੈਂ।
ਜ਼ਬਾਨ ਨਹੀਂ ਕੋਈ ਬੰਦ ਕਰ ਸਕਦਾ।
ਤੈਨੂੰ ਮੈਂ ਸ਼ਾਪਿੰਗ ਨਹੀਂ ਕਰਾਈ ਪਰਸੋਂ ਚੌਥ?
ਕਿਹੜੀ ਸ਼ਾਪਿੰਗ?
ਇੱਕ ਉਹ ਪੈਂਟ ਲੈ ਕੇ ਦਿੱਤੀ ਜੀਨ ਦੀ, ਇੱਕ ਹੋਰ ਇਮਾਨਦਾਰੀ ਨਾਲ ਦੱਸੀ, ਨਾਲ ਤੈਨੂੰ ਮੈਂ ਆਪਣੇ ਬਲ ਬੂਤੇ ਤੇ ਲੈ ਕੇ ਦਿੱਤਾ,
ਹਾਂ। ਹੂੰ।
ਕੀ?
ਆਪਣੇ ਕੰਧਿਆਂ ਤੇ ਬੋਝ ਝੱਲ ਕੇ ਮੈਂ
ਹਾਂ।
ਹੂੰ।
ਵਰਦੀਆਂ ਗੋਲੀਆਂ 'ਚ।
ਜੇਕਰ ਤੁਸੀਂ ਰੋਟੀ ਖਾਓ ਨਾ, ਮਹੀਨੇ ਦੀ ਰੋਟੀ, ਜਸਟ ਜਸਟ ਰੋਟੀ, ਕੱਪੜਾ ਲੱਤਾ ਸਾਰਾ ਕੁਝ ਪਾਸੇ ਰੱਖ ਕੇ, ਤੇ ਠੀਕ ਹੈ, ਤੇ ਤੁਸੀਂ ਇੱਕ ਮਹੀਨੇ ਦਾ 50,000 ਰੁਪਇਆ ਦੋ ਕੰਮ ਵਾਲੀ ਨੂੰ, ਤੂੰ ਮੈਨੂੰ 2000 ਦੀ ਸ਼ਾਪਿੰਗ
ਹੂੰ।
ਗੱਲ ਸਹੀ ਆ।
ਕਰਾ ਕੇ ਦੇ, ਕਹਿੰਦੇ ਵੀ ਬਸ।
ਸਹੀ ਗੱਲ ਬਿਲਕੁਲ।
ਅੱਛਾ, ਇੱਥੇ ਆਪਾਂ ਸਟਾਪ ਕਰਦੇ ਹਾਂ, ਆਪਾਂ ਇਸ ਗੱਲ ਨੂੰ ਕੰਟੀਨਿਊ ਕਰਦੇ ਹਾਂ
ਕਿਹੜੀ ਮੈਂ ਕੰਮ
ਹਾਂ,
ਵਾਕਈ ਆ ਗੱਲ ਤਾਂ ਬਿਲਕੁਲ ਸਹੀ ਹੈ।
ਕਿ ਬੀਵੀਆਂ ਜਿਹੜੀਆਂ ਹੁੰਦੀਆਂ ਨਾ, ਮੁਫਤ ਦੀਆਂ ਨੌਕਰਾਣੀਆਂ ਲੱਭੀਆਂ ਹੁੰਦੀਆਂ।
ਵਾਕਈ ਸਹੀ ਗੱਲ ਹੈ।
ਸਹੀ ਗੱਲ ਹੈ ਨਾ?
ਬਿਲਕੁਲ।
ਜੇ ਤੁਸੀਂ ਕੰਮ ਵਾਲੀ ਰੱਖੋ ਸਫਾਈ ਵਾਸਤੇ, ਉਹ ਅਲੱਗਾ ਪੈਸੇ ਲਵੇ, ਕੱਪੜੇ ਧੋਣ ਵਾਲੀ ਅਲੱਗਾ ਪੈਸੇ ਲਵੇ, ਖਾਣਾ ਪਕਾਉਣ ਵਾਲੀ ਅਲੱਗਾ ਪੈਸੇ ਲਵੇ, ਕੱਪੜੇ ਇਸਤਰੀ ਅਲੱਗਾ ਕਰਵਾਈ ਦੇ ਬਸ।
ਤੇ ਉਹਨੂੰ 50,000 ਦੇਣੇ ਪੈਣਗੇ।
ਤੇ ਬੀਵੀਆਂ ਤੁਹਾਨੂੰ ਇਹ ਕੰਮ ਫ੍ਰੀ ਮੁਫਤ ਚ, ਵਨ ਮੈਨ ਆਰਮੀ ਬਣੀਆਂ ਹੁੰਦੀਆਂ।
ਤੇ ਜੇ ਬੰਦੇ ਮਹੀਨੇ ਬਾਅਦ ਬੇਗਮ ਨੂੰ ਦੋ ਤਿੰਨ ਸੂਟ ਲੈ ਵੀ ਦੇਣ ਤੇ ਕੋਈ ਹਰਜ
ਹਾਂ,
ਕੋਈ ਗੱਲ ਨਹੀਂ।
ਨਹੀਂ ਆ।
ਅੱਛਾ, ਤੇ ਖੁਸ਼ ਵੀ ਤੇ ਹੋ ਜਾਂਦੀਆਂ ਨਾ ਦੋ ਤਿੰਨ ਸੂਟਾਂ 'ਚ।
ਵੈਸੇ ਨਾ ਕਿਤੇ ਮੈਂ ਵੇਖਿਆ ਸੀ, ਕਹਿੰਦੇ ਸੀ ਕਿ ਉਹ ਇੱਕ ਕਿਹੜੀ ਐਸੀ ਮਖਲੂਕ ਹੈ ਜਿਹੜਾ ਸਾਰਾ ਕੰਮ ਇਕੱਲਾ ਕਰਦੀ, ਥੱਲੇ ਜਵਾਬ ਸੀ ਔਰਤ।
ਔਰਤ।
ਵਾਕਈ ਬੱਚੇ ਵੀ ਪਾਲਦੀ, ਖਾਣਾ ਵੀ ਪਕਾਉਂਦੀ, ਧੋਂਦੀ ਵੀ, ਇਹ ਵੀ ਉਹ ਵੀ ਸਾਰਾ ਕੁਝ।
ਫਿਰ ਮੈਂ ਇਹ ਵੇਖਿਆ ਸੀ ਕਿ ਮਾਂ ਦੇ ਬਾਰੇ 'ਚ ਲਿਖਿਆ ਸੀ ਕਿ ਮਾਂ ਜਿਹੜੀ ਹੈ ਨਾ, ਉਹ ਸਮਝ ਲਓ ਕਿ ਬਗੈਰ ਤਨਖਾਹ ਤੋਂ ਨੌਕਰ, ਬਗੈਰ ਤਨਖਾਹ ਤੋਂ।
ਹਾਂ, ਵਾਕਈ ਸਹੀ ਗੱਲ ਹੈ। ਹਾਂ।
ਕਿੰਨਾ ਮਾਸੂਮ ਬਣਿਆ ਬੰਦਾ।
ਵਾਲੀ ਏਡੀ ਬੁਰਜ ਖਲੀਫਾ ਚਲਾਉਣੀ ਹੈ ਜਿਹਨੂੰ ਮੈਂ 50,000 ਦੇਣਾ।
ਲਾ ਲਓ ਇੱਕ ਥਾਲੀ ਕਿੰਨੇ ਦੀ ਹੁੰਦੀ ਰੋਜ਼?
ਹੂੰ।
ਉਹ ਆ ਨਾਰਮਲ ਜਿਹੜੇ ਇੱਥੇ ਰੋਡ ਤੇ ਲੱਗੇ ਹੁੰਦੇ ਨਾ, ਆਹ ਕੜੀ ਚਾਵਲ।
ਢਾਬੇ ਸ਼ਾਬੇ।
ਤੇਰਾ ਮਸਲਾ ਕੀ ਆ?
ਮੇਰਾ ਮਸਲਾ ਇਹ ਆ ਵੀ ਜੇਕਰ ਮੈਂ ਕੋਈ ਪੈਸੇ ਖਰਚਦੀ, ਉਹ ਗਿਣਿਆ ਨਾ ਜਾਏ,
ਹਾਂ,
ਗਿਣਾਏ ਨਹੀਂ
ਹਾਂ,
because ਉਹ ਵਰਥ it ਆ।
ਆ, ਗਿਣਾਏ ਨਹੀਂ ਆ।
ਮੈਂ ਆਪ ਇਹ ਕਹਿੰਦੀ ਹਾਂ, ਬੀਵੀ ਤੇ ਲੱਗੇ ਪੈਸੇ ਨਹੀਂ
ਅੱਛਾ,
ਮੈਂ ਤੈਨੂੰ ਕਹਿੰਦਾ ਵੀ ਵੇਖ ਤੂੰ ਕਹਿੰਦੀ ਐ ਤੇ
ਗਿਣਨੇ ਚਾਹੀਦੇ।
ਮੇਰੀ ਜੋਬ ਇਦਾਂ ਦੀ ਆ ਜਿਹਦਾ ਕੋਈ ਸਰਟੀਫਿਕੇਟ ਨਹੀਂ ਆ,
ਜਾ।
ਹੂੰ, ਵਾਕਈ ਸਹੀ ਗੱਲ ਹੈ।
ਠੀਕ ਹੈ, ਕੋਈ ਪੈਸੇ ਨਹੀਂ ਆ, ਪਰ ਸਭ ਤੋਂ ਅਮੁੱਲੀ, ਸਭ ਤੋਂ ਵੱਡੀ, ਦੋ ਜਾਣਿਆਂ ਦਾ ਪੇਟ ਪਾਲਣ ਦੀ ਮੈਂ ਜ਼ਿੰਦਗੀ ਦੇਣ ਦੀ ਉਹਨਾਂ ਨੂੰ ਰੋਜ਼ ਰੋਜ਼।
ਜਿਹੜੀ ਅਸੀਂ ਘਰ ਨੌਕਰੀ ਕਰਦੇ ਹਾਂ, ਉਹਦਾ ਸਰਟੀਫਿਕੇਟ ਨਹੀਂ ਹੈ ਸਾਡੇ ਕੋਲ ਕੋਈ ਵੀ।
ਵਾਹ ਵੀ ਵਾਹ ਵਾਹ।
ਦੂਸਰਾ ਕਿਹੜਾ ਕੁੜੀ ਆ?
ਕੀ ਕੀ, ਵਾਹ ਜੀ ਵਾਹ। ਇਹਦਾ ਅਵਾਰਡ ਮਿਲੇ ਨਾ, ਇਹਦਾ ਅਵਾਰਡ ਤੇ ਸਾਰੀਆਂ ਹਾਊਸ ਵਾਈਫ ਨੂੰ ਅਵਾਰਡ ਮਿਲੇ।
ਸਾਰਾ ਸਾਰਾ ਇਹਦਾ ਅਵਾਰਡ ਮਿਲੇ ਤੇ ਬਾਬਾ ਜਿਹੜਾ ਟੁੱਲੂ ਮਿਲੇ ਤੁਹਾਨੂੰ।
ਹਾਂ, ਹਾਊਸ ਵਾਈਫ ਨੂੰ ਅਵਾਰਡ ਮਿਲਣਾ ਚਾਹੀਦਾ ਵਾਕਈ।
ਆਪ ਤੇ ਕਹਿੰਦੇ ਹਾਂ ਅੱਜ ਤੇ ਸਾਡੀ ਛੁੱਟੀ ਹੈ, ਸਾਡਾ ਤੇ ਅੱਜ ਹਾਫ ਡੇ ਆ, ਸਾਡਾ ਅੱਜ ਫੁੱਲ ਡੇ, ਅੱਜ ਸਾਡਾ ਹੋਲੀਡੇ ਹੈ। ਤੇ ਸਾਡਾ ਕਦੋਂ ਹੋਲੀਡੇ?
ਬੀਵੀ ਦਾ ਕੋਈ ਹਾਫ ਡੇ ਨਹੀਂ ਹੁੰਦਾ।
ਲੈ ਵੀ ਸੁਣੀ ਜਾ।
ਹੋਲੀਡੇ ਸਾਡਾ ਕਦੋਂ? ਕਦੋਂ ਹੋਲੀਡੇ?
ਤੁਹਾਡਾ ਹੋਲੀ ਡੇ ਨਹੀਂ ਹੁੰਦਾ, ਤੁਹਾਡਾ ਬੋਲੀ ਡੇ ਹੁੰਦਾ ਵਾ।
ਆ ਬੋਲਣਾ ਤਾਂ ਹੁੰਦਾ ਹੀ ਆ ਫਿਰ।
ਉਹ ਕਾਹਤੋਂ ਬੋਲਣਾ?
ਹਾਂ, ਤੁਹਾਨੂੰ 24 ਘੰਟੇ ਆ ਕੁੱਲੂ ਚ ਕੁੱਲੂ ਕੁੱਲੂ ਚ
ਬੋਲੀ।
ਤੁਹਾਨੂੰ 24 ਘੰਟੇ ਕੁੱਲੂ ਮਨਾਲੀ ਨੀ ਲੈ ਕੇ ਜਾਂਦੀਆਂ ਸੀ।
ਕੁੱਲੂ ਮਨਾਲੀ ਨਹੀਂ।
ਆਹੋ, ਤੁਹਾਨੂੰ ਪਹਿਲਾਂ ਕੁੱਲੂ ਖੜਦੀਆਂ ਫਿਰ ਮਨਾਲੀ।
ਨਹੀਂ ਨਹੀਂ, ਉਹ ਤੇਲ ਕੱਢਣ ਵਾਲਾ ਕਿਹੜਾ ਹੁੰਦਾ?
ਤੁਹਾਨੂੰ 24 ਘੰਟੇ ਚੁੱਲੂ ਪਰ ਪਾਣੀ 'ਚ ਨਹੀਂ ਡੋਬ ਕੇ ਰੱਖਦੀਆਂ।
ਨਹੀਂ, ਚੁੱਪ ਕਰ। ਉਹ ਕੀ ਹੁੰਦਾ ਵਾ?
ਤੁਹਾਨੂੰ 24 ਘੰਟੇ ਉੱਲੂ ਨਹੀਂ ਬਣਾ ਕੇ ਰੱਖਦੀਆਂ।
ਮੇਰੀ ਕਹਿ ਮੇਰੀ ਹੁਣ ਕੌਣ ਬੋਲਣ ਦਿਆ?
ਹੁਣ ਮੈਂ ਬੋਲੂ।
ਜਿਹੜਾ ਤੇਲ ਤੇ ਜਿਹਦੇ ਤੋਂ ਤੇਲ ਕੱਢੀ ਦਾ ਕੀ ਕਹਿੰਦੇ?
ਉਹ ਤੇਲ ਵਾਲੀ ਬੋਤਲ ਉਹ ਫਰਿੱਜ 'ਚ ਪਈ।
ਨਹੀਂ ਨਹੀਂ, ਕੁੱਲੂ।
ਹਾਂ, ਤੇਲ ਵਾਲੀ ਕੁੱਪੀ।
ਕੋਲੂ ਕੋਲੂ।
ਕੀ ਕਹਿੰਦੇ ਹੁੰਦੇ ਕੁੱਲੂ?
ਉੱਲੂ
ਉੱਲੂ ਦੀ ਖੱਲ ਹੁੰਦੀ ਹੈ ਨਾ।
ਹਾਂ
ਹਾਂ, ਕੋਲੂ ਚ ਤੇਲ ਨਹੀਂ ਕੱਢੀਦਾ।
ਉੱਲੂ।
ਹਾਂ, ਤੇ ਉਹ ਜੋਇਆ ਸਾਨੂੰ।
ਕਿਹੜਾ ਉੱਲੂ ਚੋਂ ਤੇਲ ਨਿਕਲਦਾ? ਐਵੇਂ ਹਾਮੀਆਂ ਭਰੀ ਜਾਂਦੀ ਨਾਲ।
ਉੱਲੂ ਨੀ,
ਹਾਂ,
ਕੁੱਲੂ।
ਕੁੱਲੂ ਕੁੱਲੂ ਕੋਲੂ ਆਹੋ,
ਕਿਹੜਾ ਕੋਲੂ?
ਹਾਂ,
ਕੋਲੂ, ਕੋਲੂ ਦੀ ਖੱਲ ਹੁੰਦੀ ਹੈ, ਹਾਂਜੀ।
ਕੁੱਲੂ ਕੋਲੂ, ਹਾਂ
ਕੋਲੂ ਚ
ਮੈਂ ਨਹੀਂ
ਕੋਲੂ
ਪੀਸ ਕੇ ਤੇਲ ਕੱਢੀਦਾ ਨਾ।
ਫੜਿਓ, ਫੜ ਲਿਆ ਇਹਨੇ।
ਕੋਲੂ।
ਆ ਕੋਲੂ ਚੋਂ ਤੇਲ ਨਿਕਲਦਾ, ਵੇਖਿਆ ਕਦੀ ਉਹ ਚੋਂ ਤੇਲ ਨਿਕਲਦਾ?
ਹਾਂ ਕੋਲਾ। ਹਾਂ, ਸਾਡੀ ਸਰੋਂ ਹੁੰਦੀ ਸੀ।
ਹਾਂ।
ਓ।
ਹੂੰ। ਅਸੀਂ ਘਰ ਦਾ ਹੀ ਤੇਲ।
ਵਾਹ ਬੇਟਾ, ਕੋਈ ਮੌਕਾ ਛੱਡੀ ਨਾ।
ਕੀ?
ਅੱਡੇ ਚਲੋ ਜੀ।
ਹਾਂ, ਸਰੋਂ ਮਸਰ।
ਮੈਂ ਪੁੱਛਿਆ ਵੀ ਤੁਹਾਡੇ ਸਰੋਂ ਹੁੰਦੀ ਸੀ ਕਿ ਨਹੀਂ? ਮੈਂ ਤੈਨੂੰ ਪੁੱਛਿਆ ਵਾ ਵੀ ਕੋਲੂ ਚੋਂ ਕਿਵੇਂ ਤੇਲ ਨਿਕਲਦਾ, ਵੇਖਿਆ ਕਿੱਦਾਂ?
ਹਾਂ, ਪਰ ਵੇਖਿਆ ਮੈਂ ਉਹ ਉਵੇਂ ਜਿਵੇਂ ਚੱਕੀ ਚੋਂ ਆਟਾ ਨਿਕਲਦਾ ਤੇ ਉਦਾਂ ਹੀ ਨਿਕਲਦਾ ਵਾ।
ਜਿਵੇਂ ਜੂਸ ਬਣਾਈਦਾ ਆਪਾਂ ਮੌਸਮੀ ਦਾ ਕੱਢੀ ਦਾ ਜੂਸ।
ਹਾਂ, ਉਂਝ ਨਿਕਲਦਾ।
ਕਿਹੜੀ ਐਸੀ ਦੁਨੀਆ ਤੋਂ ਤੂੰ, ਕਿਹੜਾ ਚੱਕੀ ਚੋਂ ਆਟਾ ਕਿੱਥੇ ਤੇ ਕਿੱਥੇ ਕੋਲੂ ਚੋਂ ਤੇਲ। ਵਾਹ ਵੀ ਵਾਹ, ਦਿਮਾਗ ਚੈੱਕ ਕਰ ਤੂੰ ਇੱਧਰ, ਦਿਮਾਗ
ਵਾਕਈ। ਅੱਛਾ, ਵੈਸੇ ਇਹ ਗੱਲ ਦੱਸੋ, ਜਿਹੜਾ ਕੋਲੂ ਚ ਤੇਲ ਕੱਢੀ ਦਾ ਵਾ, ਉੱਤੇ ਸਰੋਂ ਹੁੰਦੀ ਆ, ਤੇ ਸਰੋਂ ਫਿਰ ਸਰੋਂ ਕੀ ਖਤਮ ਹੋ ਜਾਂਦੀ ਹੈ, ਕੋਈ ਖਲ ਨਿਕਲਦੀ ਆ?
ਨਹੀਂ, ਜੰਜ ਨਾ, ਜੰਜ ਮੌਸਮੀ ਦਾ ਜੂਸ ਕੱਢੋ ਤੇ ਉਹ ਪਿੱਛੇ ਫੋਕ ਬਣ ਬਣ ਕੇ ਨਿਕਲਦਾ
ਹੂੰ।
ਹਾਂ।
ਰਹਿੰਦਾ ਨਾ।
ਭੋਗ ਬਣਦਾ ਵਾ?
ਹਾਂ, ਇੰਜ, ਹਾਂ।
ਸਰੋਂ ਦਾ ਭੋਗ ਬਣਦਾ?
ਹਾਂ, ਉਹਦਾ ਵੀ ਪਿੱਛੇ ਇੰਜ ਕਾਲਾ ਕਾਲਾ ਫੋਕ ਜਿਹਾ ਬਣ ਕੇ ਨਿਕਲਦਾ ਰਹਿੰਦਾ, ਅੱਗੇ ਤੇਲ ਬਣਦਾ।
ਅੱਛਾ, ਮੈਂ ਕਦੀ ਵੈਸੇ ਨਿਕਲਦੇ ਨਹੀਂ
ਬਸ ਸਾਡੀ ਆਪਣੀ ਸਰੋਂ ਹੁੰਦੀ ਆ, ਪਰ ਮੈਨੂੰ ਨਹੀਂ ਪਤਾ, ਦੇਖਿਆ ਨਹੀਂ ਨਾ।
ਹਾਂ।
ਵੇਖਿਆ, ਮੈਂ ਵੀ ਨਹੀਂ ਵੇਖਿਆ।
ਹਾਂ, ਚੱਕੀ ਤੇ ਲੱਗਦਾ 2-3 ਮਹੀਨੇ ਇੰਟਰਨਸ਼ਿਪ ਕਰਨੀ ਪੈਣੀ।
ਚੈੱਕ ਕਰ ਵੀ ਜਿੱਦਾਂ ਚੱਕੀ ਚੋਂ ਆਟਾ ਨਿਕਲਦਾ, ਇਦਾਂ ਹੀ ਕੋਲੂ ਚੋਂ ਤੇਲ ਨਿਕਲਦਾ। ਤੇ ਸਾਡੇ ਸਾਡੇ ਚਲੋ ਜੀ ਉਹ ਦਾਇਰ ਫੁੱਟੇ ਮੂੰਹ ਕੋਲੂ ਚੋਂ ਤੇਲ ਅੱਛਾ ਕੋਲੂ ਹੈਂ ਮੇਰੀ ਗੱਲ ਇੱਕ ਮਿੰਟ, ਕੋਲੂ ਚੋਂ ਤੇਲ ਨਿਕਲਦਾ ਜਦੋਂ ਤੇਲ ਤੇ ਨਿਕਲ ਹੀ ਆਉਂਦਾ ਵਾ, ਇੱਕ ਹੋਰ ਚੀਜ਼ ਕਿਹੜੀ ਨਿਕਲਦੀ ਨਾਲ ਉਹਦੇ?
ਮੈਂ ਥੋੜੀ ਲੈ ਕੇ ਜਾਂਦੀ ਮੈਂ ਥੋੜੀ ਲੈ ਕੇ ਜਾਂਦੀ ਹੁੰਦੀ ਸਰੋਂ। ਹੂੰ। ਹਾਂ। ਹਾਂ। ਮੈਨੂੰ ਕੀ ਪਤਾ।
ਖੱਲ।
ਉਹਦਾ ਉਹ ਨਹੀਂ ਨਹੀਂ,
ਸ਼ਾਬਾਸ਼ ਬੇਟੇ ਸ਼ਾਬਾਸ਼।
ਹਾਂ, ਜਿਹੜੀ ਮੱਝਾਂ ਨੂੰ ਪਾਈਦੀ ਆ।
ਉਹਦਾ ਉਹ ਵੇਸਟੇਜ,
ਖੱਲ ਖੱਲ, ਮੈਂ ਤੈਨੂੰ ਆਖਿਆ ਕੋਹਲੂ ਦੀ ਖੱਲ।
ਹਾਂ, ਵੇਸਣ, ਵੇਸਣ ਬਣ ਜਾਂਦਾ ਉਹਦਾ।
ਵੇਸਟੇਜ ਐਵੇਂ ਜਿਹੜੀ ਵੇਸਟ ਹੁੰਦਾ ਵਾ।
ਵੇਸਟ ਉਹਦਾ ਕੁਝ ਨਹੀਂ ਹੁੰਦਾ ਸਰੋਂ ਦਾ।
ਅੱਛਾ, ਕਿਉਂ
ਉਹਦਾ ਕੁਛ ਵੀ ਵੇਸਟ ਨਹੀਂ ਹੁੰਦਾ,
ਕਿਉਂ
ਕਿਉਂ ਕਿਉਂ
ਵਾਕਈ ਸਹੀ ਗੱਲ ਹੈ।
ਕਿਉਂ?
ਕਿਉਂ?
ਉਹ ਤੇਰੀਆਂ ਮਾਸੀਆਂ ਜਿਹੜੀਆਂ ਖਲ ਖਾਂਦੀਆਂ ਮੱਝਾਂ, ਉਹ
ਹਾਂ,
ਹਾਂ,
ਉੱਥੇ ਨਿਕਲਦੀ ਆ
ਜੱਟਾਂ ਦੇ ਧੀਆਂ, ਇਹਨਾਂ ਦੇ ਪਤਾ ਹੀ ਹੈ।
ਉਹ ਜਾ।
ਖਲ ਭਰਾਵਾ, ਕੋਲੂ ਚੋਂ ਨਿਕਲਦੀ ਆ। ਇੱਕ
ਤੁਸੀਂ
ਹੂੰ।
ਪਾਸੇ ਤੇਲ ਨਿਕਲੀ ਜਾਂਦਾ
ਤੁਸੀਂ ਵੇਖਿਆ?
ਇੱਕ ਪਰੋਂ ਖੱਲ ਨਿਕਲੀ ਜਾਂਦੀ ਆ।
ਉਹ ਸਰੋਂ ਦੀ, ਦੂਜੇ ਪਾਸੇ ਖਲ ਬਣਦੀ ਜਾਂਦੀ ਆ।
ਤੁਸੀਂ ਵੇਖਿਆ?
ਉਹ ਕੋਲੂ ਜਦੋਂ ਉਹਨੂੰ ਪ੍ਰੈਸ ਮੈਂ ਕਢਾਇਆ ਬੜਾ ਚਿਰ।
ਤੁਸੀਂ ਵੇਖਿਆ? ਤੁਸੀਂ ਵੇਖਿਆ? ਓਏ ਜਾ ਓਏ, ਕਿੱਥੇ ਬੀਜਦੇ ਰਹੇ ਹੋ?
ਉਹ ਜਾ ਓਏ।
ਉਹ ਜਾ ਓਏ, ਉਹਦੇ ਮੂੰਹ ਗੁਆਂਢੀਆਂ ਨਾਲ ਗੱਲ ਕਰਨ ਦਈ।
ਕਿੱਥੇ ਬੀਜਦੇ ਰਹੇ ਹੋ?
ਕਿੱਥੇ?
ਕੋਠੇ ਤੇ?
ਗਮਲਿਆਂ 'ਚ।
ਓਏ।
ਸਾਡੀ ਪੈਲੀ ਨਹੀਂ ਹੁਣ ਵੀ ਹੈਗੀ।
ਨਾ। ਅੱਛਾ।
ਆਹੋ, 7 ਕਿੱਲੇ ਇੱਧਰ, 7 ਇੱਧਰ, 7 ਇੱਧਰ, 7 ਪਿੱਛੇ
ਓਏ। ਸੁਣਨੇ ਚ, ਹਾਂ, ਸੁਣਨੇ ਚ ਤੇ
28।
ਤੇ ਵਿੱਚ ਅੱਠਵਾਂ ਮੈਂ।
ਵਿਚਕਾਰ।
ਅੱਛਾ,
ਵਿੱਚ ਉਹ ਜਿਹੜਾ ਨੀ ਲੱਗਾ ਹੁੰਦਾ ਇੱਕ ਐਵੇਂ ਕਰਕੇ
ਹਾਂ ਹਾਂ।
ਅਲੀਵਾਲ,
ਮੈਂ
ਉੱਤੇ ਕੜਾ ਰੱਖਿਆ
ਅਲੀਵਾਲ
ਸੱਤ ਸੱਤ
ਹੁੰਦਾ।
ਐ
ਸੱਤ
ਨਹੀਂ ਲੱਗਾ
ਮੇਰੀ ਗੱਲ ਸੁਣ,
ਤੇ ਸੱਤ।
ਅੱਜ ਤੱਕ? ਉੱਥੇ ਕੋਲੂ ਲੱਗਾ ਹੁੰਦਾ, ਹੁਣ ਵੀ ਸ਼ਾਇਦ ਹੋਵੇ।
ਸਰੋਂ, ਮੇਰੀ ਗੱਲ ਸੁਣ, ਸਰੋਂ ਆਪਾਂ, ਮੇਰੀ ਗੱਲ ਸੁਣ ਲਓ, ਸਰੋਂ ਆਪਾਂ ਵੱਢ ਕੇ ਲਿਆਉਂਦੇ ਸੀ, ਸਰੋਂ ਆਪਾਂ ਵੱਢ ਕੇ ਲਿਆਉਂਦੇ ਸੀ, ਉਹ ਝਾੜਦੇ ਹੁੰਦੇ ਸੀ, ਮਸਰ ਉਹ ਵੀ ਠੀਕ ਹੈ।
ਹੁਣ ਤੇ ਪਿੰਡ ਪੁੰਡ ਛੱਡਦਾ ਓਏ ਖਲੋ ਜਾ ਕਿਤੇ, ਤੈਨੂੰ ਨਹੀਂ ਕੋਈ ਝਾੜਦਾ ਹੁੰਦਾ ਘਰੇ। ਤੂੰ ਚੁੱਪ ਕਰ ਇੱਕ ਮਿੰਟ।
ਸਰੋਂ ਦੇ ਵਿੱਚ ਮਸਰ ਕਿਵੇਂ ਚੜ ਜਾਂਦੇ ਨੇ?
ਮੈਨੂੰ ਝਾੜਨ ਵਾਲਾ ਕੋਈ ਜੰਮਿਆ ਨਹੀਂ ਅਜੇ ਤੱਕ ਦੁਨੀਆ 'ਚ, ਪੂਰੇ ਵਰਲਡ 'ਚ।
ਕਿਉਂ ਕਰ ਗੱਲ ਉਹ ਕੀ ਗੱਲ ਕਹਿਣ, ਇਹ ਤਾਂ ਏਦਾਂ ਤੁਰਤਰੀ ਤੇਰੀ ਚੱਲਦੀ ਆ ਨਾ,
ਓ
ਤਿੱਤਰੀ।
ਓਵਰਲੈਪ ਨਾ ਕਰਿਆ ਕਰ ਮੇਰੇ ਨਾਲ।
ਹਾਂ।
ਓ,
ਓਵਰਲੈਪ ਨਾ ਕਰਿਆ ਕਰ।
ਅੱਛਾ, ਵੀਰੇ ਕੋਈ ਗੁੱਸੇ ਵੀ ਨਹੀਂ ਹੋਇਆ ਜਾਂਦਾ।
ਵਾਹ।
ਉਧਰ ਮੂੰਹ ਚੈੱਕ ਕਰ ਲੈਣਾ ਮੈਂ ਕਰ ਲਿਆ।
ਮੈਨੂੰ ਲੱਗਦਾ ਭੈਣ ਜੀ ਸਾਹਮਣੇ ਬਹਿ ਕੇ ਨਾ ਐਕਸ਼ਨ ਹੀ ਇਹੋ ਜਿਹੇ ਮਾਰਦੇ ਨੇ ਕਿ ਉਹ ਗੁੱਸੇ ਨਹੀਂ ਹੋ ਸਕਦਾ।
ਕੀ ਕੀ ਵਾ
ਓਵਰ ਲੈਪ ਮੂੰਹ 'ਚ ਨਾ ਜੇ।
ਉਹ ਜਦੋਂ ਜਦੋਂ ਏਦਾਂ ਸ਼ੋਅ ਕਰੀਏ ਨਾ, ਪ੍ਰੋਗਰਾਮ ਕੋਈ ਕਰੀਏ ਗੱਲਬਾਤ, ਉਦੋਂ ਓਵਰਲੈਪ ਨਹੀਂ ਕਰੀਦੀ, ਅਗਲੇ ਦੀ ਗੱਲ ਪੂਰੀ ਹੋਣ ਦਈਦੀ ਹੈ।
ਹੂੰ। ਓਏ,
ਹਾਂ।
ਅਗਲੇ ਦੀ ਹੋਣ ਦੇਣੀ ਚਾਹੀਦੀ ਹੈ ਨਾ।
ਮੈਂ ਪੂਰੀ ਆਰਟਿਸਟ ਨਹੀਂ ਬਣੀ।
ਓਏ ਆਰਟਿਸਟ
ਆ ਟਿੱਟ।
ਵੇਖ ਲੋ ਆਰਟਿਸਟ।
ਐਸ ਵਕਤ ਇਹ ਬਹਿ ਕੇ ਜੋ ਕਰਨ ਦਾ ਹੀ ਨਾ ਮੈਨੂੰ ਪਤਾ।
ਬਹਿ ਕੇ ਸਿਰਕਾ ਪੀਟੀ ਜਾਂਦੀ ਅਗਲੀ ਆਪਣੀ ਫਿਗਰ ਦਾ ਸਿਰਕਾ
ਤੇ ਕਰਨਾ ਹੀ ਪੈਣਾ, ਹੋਰ ਕਿਹਨੇ ਕਰਨਾ?
ਮੇਰੀ ਗੱਲ ਸੁਣ, ਰੋਟੀ ਕਾਹਦੇ ਨਾਲ ਅੱਜ?
ਵਾ।
ਮੈਨੂੰ ਗੱਲਾਂ ਨਾਲ ਨਹੀਂ ਨਾ ਕੰਮ ਮੇਰੇ ਹੋਣੇ, ਤੁਹਾਡੇ ਹੋ ਜਾਣੇ ਆ।
ਓ
ਰੋਟੀ ਗੋਭੀ ਨਾ, ਗੋਭੀ ਆਲੂ ਮਟਰ।
ਹੈਂ, ਥੁੱਕ ਕੋ ਸੁੱਟੀ ਜਾਨੀ।
ਥੋਕ ਥੋੜੀ ਆ ਮੈਂ ਪੀਤਾ ਵਾ।
ਏ ਪੀ ਜਾਨੀ, ਪੀ ਕੇ ਸੌਂ ਜਾਨੀ, ਸਾਲਾ ਨੀਂਦ ਵਾਲੀਆਂ ਗੋਲੀਆਂ ਖਰੇ।
ਸੱਚੀ ਸੱਚੀ ਦੱਸੀ, ਸੱਚੀ ਦੱਸੀ, ਸੱਚੀ ਦੱਸੀ, ਕੌਣ ਸੌਂਦਾ?
ਓਕੇ ਬਾਏ, ਟਾਟਾ।
ਸੱਚੀ ਦੱਸੀ, ਸੌਂ ਖਾ ਕੇ ਦੱਸ, ਕੌਣ ਸੌਂਦਾ?
ਐਵੇਂ ਲੱਗਦਾ ਡੰਡਾ ਫੜ ਕੇ ਸਿਰ ਤੇ ਆ ਗਈ।
ਦੋਵੇਂ ਦੋਵੇਂ।
2:30 ਵਜੇ ਮੁੰਡੇ ਨੇ ਆਉਣਾ, ਉਸ ਤੋਂ ਬਾਅਦ ਉਹਦੀ ਯੂਨੀਫਾਰਮ ਧੋਣੀ, ਉਸ ਤੋਂ ਬਾਅਦ ਉਹਨੂੰ ਪੜਾਉਣਾ, ਉਸ ਤੋਂ ਬਾਅਦ ਮੈਂ ਚਾਹ ਬਣਾਉਣੀ, ਉਸ ਤੋਂ ਬਾਅਦ ਮੈਂ ਸਬਜ਼ੀ ਬਣਾਉਣੀ, ਉਸ ਤੋਂ ਬਾਅਦ ਮੈਂ ਰੋਟੀ ਬਣਾਉਣੀ, ਉਸ ਤੋਂ ਬਾਅਦ ਮੈਂ ਖਵਾਉਣੀ, ਉਸ ਤੋਂ ਬਾਅਦ ਮੈਂ ਭਾਂਡੇ ਮਾਂਜਣੇ, ਉਸ ਤੋਂ ਬਾਅਦ ਜਾ ਕੇ ਰਾਤ ਨੂੰ ਸੌਣਾ ਤੇ ਸਵੇਰੇ 5:30 ਵਜੇ ਉੱਠਣਾ।
ਸ਼ੁਕਰ ਸ਼ੁਕਰ ਆ, ਸ਼ੁਕਰ ਆ, ਕਿਤੇ ਤੇ ਸੌਣੀ, ਕਿਤੇ ਤੇ ਸੌਣੀ ਤੂੰ। ਇਹਦਾ ਸਾਰੀ ਦਿਨ ਤੜ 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 ਚੱਲਦੀ ਦੀਵਾਲੀ ਵਾਲੀ ਲੜੀ ਵਾਂਗੂ। ਹੁਣ ਦੋ ਫੁਲਕੇ ਲਾ ਦੇ ਤੇ ਓਕੇ ਬਾਏ, ਟਾਟਾ।
ਇਦਾਂ ਹੀ ਫੁਲਕੇ ਖਾ ਲੈ ਕੇ ਬੰਦੇ ਦੀ ਕੁਆਲਿਟੀ ਹੁੰਦੀ ਹੈ।
ਅੱਜ ਦਾ ਪ੍ਰੋਗਰਾਮ ਸਮਾਪਤ। ਤੁਸੀਂ ਦੱਸੋ ਵੀ ਇਦਾਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਕਰਦੇ ਆ, ਇਹ ਠੀਕ ਆ? ਇਹਨੂੰ ਕੰਮ ਜਾਰੀ ਰੱਖੀਏ ਆਪਾਂ,
ਮੈਂ ਕਹਿੰਦੀ
ਹਾਂ, ਵਧੀਆ
ਚੱਕ ਦਈਏ ਫੱਟੇ।
ਚੱਸ ਆ ਗਈ,
ਵਧੀਆ ਵਧੀਆ, ਚੱਸ।
ਇਦਾਂ ਹੀ ਮਤਲਬ ਮਜ਼ੇ ਵਾਲੀਆਂ ਗੱਲਾਂ ਹੋਣਗੀਆਂ ਰੋਜ਼।
ਹਾਂ।
ਹਾਂ।
ਤੇ ਆਵੇ ਕੰਮ ਵੱਧ ਵੱਧ ਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ।
ਹਾਂਜੀ, ਵੱਧ ਵੱਧ ਕੇ ਆਵੇ, ਵੱਧ ਵੱਧ ਕੇ।
ਆਵੇ ਆਵੇ
ਮੈਨੂੰ ਐਕਸ਼ਨ ਔਰ
ਸਵਾਦ ਆ ਗਿਆ ਸੱਚੀ।
ਆਵੇ ਆਵੇ ਵੱਧ ਵੱਧ।
ਅਗਲਾ ਕਿ ਮੈਨੂੰ ਐਕਸ਼ਨ ਅੱਛਾ ਲੱਗਾ।
ਅੱਛਾ, ਹੁਣ ਪਤਾ ਚੱਲ ਗਿਆ ਕਿ ਇੱਕ ਬੇਟਾ ਵਾ ਜਿਹੜਾ 2:30 ਵਜੇ ਸਕੂਲੋਂ ਆਉਂਦਾ, ਉਸ ਤੋਂ ਪਹਿਲੇ ਦੋਨੇ ਚਬਲ ਚਬਲ ਕਰਦੇ।
ਅੱਛਾ ਕਹਿੰਦੇ
ਐਕਸ਼ਨ ਬਹੁਤ ਅੱਛਾ ਸੀ ਬਾਜੀ ਦਾ।
ਕਹਿੰਦੇ ਕਿ ਤੇਰੀ ਜ਼ੁਬਾਨ ਐਸੀ ਚੀਜ਼ ਹੈ ਜਿਹੜੀ ਕਦੀ ਨਹੀਂ ਬੰਦ ਹੋ ਸਕਦੀ, ਜਿਹੜੀ
ਨਹੀਂ।
ਹਾਂ।
ਚੱਲਦੀ ਰਹਿੰਦੀ ਆ, ਚੱਲਦੀ ਰਹਿੰਦੀ ਆ।
ਅੱਛਾ, ਬੰਦਿਆਂ ਨੂੰ ਇਹ ਕਿਉਂ ਸ਼ਿਕਵਾ ਰਹਿੰਦਾ ਕਿ ਬੁੱਢੀਆਂ ਦੀ ਜ਼ੁਬਾਨ ਬਹੁਤ ਚੱਲਦੀ ਹੈ, ਹਾਲਾਂਕਿ ਬੰਦਿਆਂ ਦੀ ਕਿਹੜਾ ਘੱਟ ਚੱਲਦੀ ਹੈ।
ਹਾਂ। ਹਾਂ, ਬੰਦਿਆਂ ਦੀ ਵੀ ਬਹੁਤ ਚੱਲਦੀ, ਲੇਕਿਨ ਬੰਦੇ ਕਹਿੰਦੇ ਨੇ ਬੁੱਢੀਆਂ ਦਾ ਦਿਮਾਗ ਤੇ ਜ਼ਬਾਨ ਬਹੁਤ ਚੱਲਦੀ ਹੈ। ਇੱਕ ਦਿਮਾਗ ਬੜਾ ਚੱਲਦਾ, ਇੱਕ ਜ਼ਬਾਨ ਬੜੀ ਚੱਲਦੀ।
ਤੂੰ ਇੰਨੀ ਆਹਿਸਤਾ ਬੋਲਿਆ ਨਾ ਕਿ ਭਾਈ ਸਜਾਦ ਬਾਹਰ ਖਲੋ ਕੇ ਸੁਣਨ ਡਏ ਨੇ।
ਅੱਛਾ ਵੈਸੇ ਭੈਣ ਜੀ ਦੀਆਂ ਮੈਨੂੰ ਗੱਲਾਂ ਬਹੁਤ ਸੋਹਣੀਆਂ ਲੱਗਦੀਆਂ ਜਿਹੜੇ।
ਆ ਗੱਲਾਂ ਬੜੀਆਂ ਅੱਛੀਆਂ ਲੱਗਦੀਆਂ ਨੇ, ਲੇਕਿਨ
ਹਮ।
ਅੱਛਾ ਇੰਝ ਲੱਗਦਾ ਨਾ, ਹਾਂ, ਆਪ ਇੰਝ ਲੱਗਦਾ ਨਾ ਕਿ ਮਤਲਬ ਬੱਚਾ ਬੱਚਾ ਜਿਵੇਂ ਕੋਈ ਬੱਚੀ ਬੋਲਦੀ ਹੋਵੇ, ਮਤਲਬ ਕਿ ਇੰਝ ਜਿਵੇਂ
ਆਪਣਾ ਯਾਰ ਆਪਣੇ ਆਪ ਦਾ ਰੱਖਦੇ ਖਿਆਲ।
ਪਤਾ ਹੈ,
ਲਾਡੀਆਂ ਵਾਂਗੂ ਨਹੀਂ ਬੋਲਦੇ, ਇੰਝ
ਹਾਂ।
ਹਾਂ, ਨਹੀਂ, ਦਰਅਸਲ ਇਹ ਇੱਕ ਰਿਸ਼ਤੇ ਦੀ ਖੂਬਸੂਰਤੀ ਹੈ ਕਿ
ਜਿਹਾ ਮੈਨੂੰ ਸੋਹਣਾ ਲੱਗਦਾ ਹੈ।
ਹਾਂ,
ਤੁਹਾਡੇ ਦੋਨਾਂ ਦੀ ਆਪਸ 'ਚ ਬਹੁਤ ਫਰੈਂਕਨੈਸ,
ਖੂਬਸੂਰਤੀ ਆ, ਅੰਡਰਸਟੈਂਡਿੰਗ ਬੌਂਡਿੰਗ।
ਬੌਂਡਿੰਗ ਬਹੁਤ ਅੱਛੀ, ਅੰਡਰਸਟੈਂਡਿੰਗ ਬਹੁਤ ਅੱਛੀ ਆ।
ਅੰਡਰਸਟੈਂਡਿੰਗ। ਜਦੋਂ ਆਪਾਂ ਆਪ ਜਨਾਬ ਚ ਰਹਿੰਦੇ ਆ ਨਾ, ਫਿਰ ਆਪਣੀ ਉਹ ਅੰਡਰਸਟੈਂਡਿੰਗ ਨਹੀਂ ਬਣਦੀ ਹੈਗੀ।
ਹਾਂ, ਅਸੀਂ ਨਾ ਫਿਰ ਪਰਾਏ ਪਰਾਏ ਲੱਗਦੇ ਹਾਂ।
ਹਾਂ, ਭਰਾ ਭਰਾ ਲੱਗਦੇ ਆ ਵਾਕਈ ਜੀ।
ਹਾਂ ਬਿਲਕੁਲ। ਇੰਝ ਆਪਸ ਚ ਇਹੋ ਜਿਹਾ ਜਿਹੜਾ
ਆਹੀ
ਜਦੋਂ ਅਸੀਂ
ਸ਼ੁਗਲ ਮੇਲਾ ਹੈ
ਔਰ ਸਭ
ਆਪਣੇ
ਨਾ।
ਤੋਂ ਖੂਬਸੂਰਤ ਰਿਸ਼ਤਾ ਨਾ ਮੀਆਂ ਬੀਵੀ ਦਾ।
ਔਰ ਵਾਕਈ ਮੀਆਂ ਬੀਵੀ ਦਾ, ਜਦੋਂ ਅਸੀਂ ਆਪਣੇ ਬੰਦਿਆਂ ਨੂੰ ਇੰਝ ਹੀ ਕਰਕੇ ਬੁਲਾਉਂਦੇ ਹਾਂ, ਤੂੰ ਇੰਝ ਕਰ ਲੈ, ਉਹ ਇੱਕ ਆਪਣਾਪਨ ਲੱਗਦਾ।
ਹਾਂ।
ਆਪ ਤੁਸੀਂ ਇੰਝ ਕਰ ਲਓ, ਉਹ ਪਤਾ ਨਹੀਂ ਇੰਝ ਇਸ ਲੱਗਦਾ ਪਰਾਏ ਪਰਾਏ।
ਅੱਛਾ, ਵੈਸੇ ਮੈਂ ਨਾ ਤੂੰ ਕਦੀ ਨਹੀਂ ਕਿਹਾ, ਵੈਸੇ ਮੈਂ ਆਪਣੀ ਗੱਲ
ਨਹੀਂ ਮਤਲਬ ਸ਼ੁਗਲ ਮੇਲੇ ਦੇ ਵਿੱਚ, ਸ਼ੁਗਲ ਮੇਲੇ ਦੇ
ਹਾਂ, ਨਹੀਂ, ਸ਼ੁਗਲ
ਸ਼ੁਗਲ
ਵਿੱਚ
ਮੇਲੇ ਦੇ
ਮੇਲੇ 'ਚ
ਇੰਨਾ ਕਿ ਆਪਣੇ ਬੰਦੇ ਨੂੰ
ਵਿੱਚ ਹੋਣਾ ਚਾਹੀਦਾ।
ਵੀ,
ਯਾਰ ਦੋਸਤ ਹਰ ਇੱਕ ਜਿਹੜਾ ਨਾ ਉਹ ਸਮਝੋ ਕਿ ਇਹ ਯਾਰ ਸਮਝ ਕੇ ਵੀ ਬੁਲਾਓ
ਹਾਂ ਯਾਰ,
ਸ਼ੁਗਲ ਮੇਲੇ 'ਚ ਮੈਂ ਅਗਰ ਕਵਾਂ ਨਾ, ਬੜਾ ਕਵਾਂ ਤੇ ਮੈਂ ਜਾ ਵੇ ਆ ਗਈ, ਬਸ ਬਸ ਆ ਕਹਿਣੀ ਹੁੰਦੀ ਸੀ।
ਦੋਸਤ।
ਲੇਕਿਨ ਮਜ਼ਾ ਆਉਂਦਾ ਹੈ ਗੱਲਾਂ ਬਾਤਾਂ ਸੁਣ ਕੇ ਨਾ, ਅੱਛਾ ਲੱਗਦਾ ਹੈ ਇੰਝ
ਹਾਂ।
ਬਾਕੀ ਬਹੁਤ ਸੋਹਣੀਆਂ ਗੱਲਾਂ ਲੱਗੀਆਂ, ਮਜ਼ਾ ਆ ਗਿਆ, ਸਵਾਦ ਆ ਗਿਆ।
ਹੱਸਦੇ। ਬਾਕੀ ਤੁਸੀਂ ਇੰਝ ਹੀ ਹੱਸਦੇ ਸਾਨੂੰ ਹਸਾਉਂਦੇ ਰਿਹਾ ਕਰੋ ਗੱਲਾਂ ਕਰਕੇ।
ਹੱਸਦੇ।
ਬਹੁਤ ਅੱਛਾ ਲੱਗਦਾ।
ਤੁਹਾਡੇ ਬਈ ਬੜਾ ਸੋਹਣਾ ਤਰੀਕਾ ਹੈ, ਕਸਮ ਤੁਹਾਡੇ ਦੋਨਾਂ ਦੀਆਂ ਗੱਲਾਂ ਸੁਣਨ ਦਾ ਸਵਾਦ ਆ ਜਾਂਦਾ, ਚੱਸ ਆ ਜਾਂਦੀ ਹੈ। ਬਾਕੀ ਉਮੀਦ ਕਰਦੇ ਸਾਡੇ ਭੈਣ ਭਰਾਵਾਂ ਨੂੰ ਵੀ ਵਧੀਆ ਲੱਗੀ ਹੋਏਗੀ ਵੀਡੀਓ, ਤੇ ਦੱਸਣਾ ਜੀ ਕਿਵੇਂ ਲੱਗੀ।
ਬਿਲਕੁਲ।
ਮਿਲਦੇ ਆ ਨੈਕਸਟ ਵੀਡੀਓ 'ਚ, ਤੇ ਰੱਬ ਸਾਰਿਆਂ ਨੂੰ ਚੜ੍ਹਦੀ
ਸਭ ਨੂੰ ਚੜ੍ਹਦੀ
ਚੜ੍ਹਦੀ ਕਲਾ
ਕਲਾ
ਕਲਾ ਚ ਰੱਖੇ।
'ਚ ਰੱਖੇ।
'ਚ ਰੱਖੇ।